ਕੁਝ ਹੀ ਚੰਗਾ। ਜੇ ਲਾਈਫ ਦੇ ਜਾਂ ਇੰਦਰੀਆਂ ਦੇ ਐਕਸਪੀਰੀਐਂਸਿਸ ਨੂੰ ਅਸੀਂ ਸੰਸਾਰ ਦੇ ਵਿੱਚ ਮੈਲਾ ਮੰਨਦੇ ਹਾਂ, ਉਹੀ ਐਕਸਪੀਰੀਐਂਸਿਸ ਮਹਾਰਾਜ ਜੀ ਨੇ ਕੀਤੇ ਹੋਏ ਨੇ। ਤਾਂ ਹੀ ਸੱਚੇ ਪਾਤਸ਼ਾਹ ਜੀ ਦੀ ਵੰਸ਼ ਅੱਗੇ ਚੱਲਦੀ ਹੈ। ਮਹਾਰਾਜ ਜੀ ਦੇ ਘਰ ਬੱਚੇ ਨੇ, ਮਹਾਰਾਜ ਜੀ ਆਪ ਗ੍ਰਹਿਸਤ ਜੀਵਨ ਦੇ ਵਿੱਚ ਨੇ। ਮਹਾਰਾਜ ਆਪ ਸੰਸਾਰ ਦੇ ਵਿੱਚ ਸੁਹੱਪਣ ਨੂੰ ਕੁਦਰਤ ਦੇ ਵਿੱਚ, ਮਨੁੱਖਾਂ ਦੇ ਵਿੱਚ, ਰੱਬੀ ਪੁਰਖਾਂ ਦੇ ਵਿੱਚ ਨਿਹਾਰਦੇ ਨੇ ਔਰ ਪ੍ਰਸੰਨ ਹੁੰਦੇ ਨੇ, ਆਨੰਦਿਤ ਹੁੰਦੇ ਨੇ। ਸਾਨੂੰ ਉਹ ਮੈਲੇ ਮੈਲੇ ਨਜ਼ਰ ਆਉਂਦੇ ਨੇ, ਬੁਰੇ ਨਜ਼ਰ ਆਉਂਦੇ ਨੇ। ਤੋ ਇਹਦਾ ਮਤਲਬ ਅਸੀਂ ਗੁਰੂ ਦ੍ਰਿਸ਼ਟ ਤੋਂ ਸੱਖਣੇ ਆ, ਹਾਲੇ ਮਾੜਾ ਕੁਝ ਨਹੀਂ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਆਹ ਸਾਰੀ ਕੁਦਰਤ ਹੀ ਹੈ, ਮਨੁੱਖਾਂ ਦੇ ਬੇਅੰਤ ਸਰੂਪ, ਇਹ ਪਰਮੇਸ਼ਰ ਦੀ ਕੁਦਰਤ ਹੈ। ਜੀਵਾਂ ਦਾ ਬੇਅੰਤ ਭੰਡਾਰ ਧਰਤੀ ਦੇ ਉੱਤੇ, ਧਰਤੀ ਦੇ ਥੱਲੇ ਤੇ ਆਕਾਸ਼ ਦੇ ਵਿੱਚ, ਇਹ ਪਰਮਾਤਮਾ ਦੀ ਰੂਪ ਹੈ, ਹੋਰ ਕੀ ਹੈ? ਪਰ ਵੇਖਣਾ ਕਿਵੇਂ? ਗੁਰੂ ਦ੍ਰਿਸ਼ਟ ਨਾਲ। ਪਸ ਪਸੂ ਨਰ ਨਾਗ ਨਰਾਤਲ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ, ਥਲ ਮੈਂ, ਫਲ ਮੈਂ, ਫਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆਨਿਧ, ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਦਸਮ ਪਾਤਸ਼ਾਹ ਕਹਿੰਦੇ ਨੇ ਵੀ ਉਹ ਸਾਡੀਆਂ ਕਮਜ਼ੋਰੀਆਂ, ਸਾਡੇ ਔਗੁਣ ਦੇਖਦਾ ਹੈ, ਪਰ ਉਹਦੀ ਵੇਖੋ ਕਿਰਪਾਲੁਤਾ, ਉਹ ਸਾਨੂੰ ਦਿੰਦਿਆਂ ਕਦੇ ਥੱਕਦਾ ਹੀ ਨਹੀਂ, ਦਈ ਜਾਂਦਾ ਦਾਤਾਂ, ਦਈ ਜਾਂਦਾ ਦਾਤਾਂ। ਸਾਡੀ ਤ੍ਰਿਸ਼ਨਾ ਜਿੱਡੀ ਵੱਧਦੀ ਜਾਂਦੀ ਹੈ, ਪਰਮਾਤਮਾ ਸਾਨੂੰ ਗੁਰੂ ਦੇ ਬੋਲਾਂ ਰਾਹੀਂ ਸੁਚੇਤ ਜ਼ਰੂਰ ਕਰਦਾ ਰਹਿੰਦਾ ਹੈ, ਪਰ ਸਾਡੀ ਤ੍ਰਿਸ਼ਨਾ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਅਧੂਰੀਆਂ ਨਹੀਂ ਰਹਿਣ ਦਿੰਦਾ, ਦਈ ਜਾਂਦਾ। ਜਿਵੇਂ ਸਹਿਸ ਖੱਟੇ ਲੱਖ ਕੋ ਉਠ ਧਾਵੈ, ਕਿਸੇ ਨੇ 1000 ਕਮਾਇਆ, ਫਿਰ ਲੱਖਾਂ ਦੀ ਅਰਦਾਸ ਕਰਨ ਲੱਗ ਗਿਆ, ਫਿਰ ਕਰੋੜਾਂ ਦੀ, ਫਿਰ ਅਰਬਾਂ ਦੀ, ਫਿਰ ਖਰਬਾਂ ਦੀ, ਦਈ ਜਾਂਦਾ ਪਰਮੇਸ਼ਰ। ਜਿਵੇਂ ਜਿਵੇਂ ਦੀਆਂ ਮੰਗਾਂ ਨੇ, ਸਾਡੇ ਕੋਲ ਸਭ ਕੁਝ ਉਹੀ ਹੈ ਜੋ ਜੋ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ ਰੋਜ਼, ਦੂਜਾ ਕੁਝ ਨਹੀਂ। ਔਰ ਉਹ ਜੋ ਸਾਡੀ ਮੰਗ ਪੂਰੀ ਨਹੀਂ ਕਰਦਾ, ਅਸੀਂ ਉਹਦੀ ਯੋਗਤਾ ਨਹੀਂ ਰੱਖਦੇ ਹੁੰਦੇ। ਜੇ ਉਹ ਦੇਗਾ, ਸਾਡੇ ਤੋਂ ਸੰਭਲ ਨਹੀਂ। ਉਹਨੂੰ ਸਾਡੇ ਤੇ ਤਰਸ ਵੀ ਆਉਂਦਾ ਨਾ। ਹੁਣ ਛੋਟਾ ਬੱਚਾ ਤੁਹਾਡੇ ਦੇ ਨਾਲ ਕਿਸੇ ਸ਼ੋਰੂਮ 'ਚ ਜਾਏ ਤੇ ਕਿਸੇ ਭਾਰੀ ਚੀਜ਼ ਦੀ ਮੰਗ ਕਰ ਪਵੇ ਤੁਹਾਡੇ ਤੋਂ, ਤੁਹਾਨੂੰ ਤੇ ਪਤਾ ਨਾ ਵੀ ਇਹਦਾ ਭਾਰ ਇੰਨਾ ਨਹੀਂ ਝੱਲਣਾ ਇਹਨੇ। ਤੁਸੀਂ ਫਿਰ ਉਹਨੂੰ ਖਿਡੌਣੇ ਲੈ ਕੇ ਦਿੰਦੇ ਹੋ, ਓਰੀਜਨਲ ਕਾਰਾਂ ਨਹੀਂ ਲੈ ਕੇ ਦਿੰਦੇ। ਇਹ ਨਹੀਂ ਵੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਲੈ ਕੇ ਨਹੀਂ ਦੇ ਸਕਦੇ। ਤੁਹਾਡੇ ਕੋਲ ਸਭ ਕੁਝ ਹੈਗਾ, ਪਰ ਤੁਹਾਨੂੰ ਪਤਾ ਵੀ ਹਾਲੇ ਉਹ ਸੰਭਾਲਣ ਜੋਗਾ ਨਹੀਂ, ਉਹਦੇ ਚੋਂ ਸਮਰੱਥਾ। ਤੇ ਜੇ ਸਾਨੂੰ ਸੰਸਾਰੀ ਲੋਕਾਂ ਨੂੰ ਇੰਨੀ ਕੁ ਪਤਾ ਹੈ, ਸਮਝ ਹੈ ਵੀ ਬੱਚੇ ਨੂੰ ਕੀ ਚਾਹੀਦਾ ਹੈ, ਗੁਰੂ ਤੇ ਪਰਮੇਸ਼ਰ ਪਿਤਾ ਨਹੀਂ ਜਾਣਦੇ ਵੀ ਸਾਨੂੰ ਕੀ ਚਾਹੀਦਾ ਕਿ ਅਸੀਂ ਕਿਹਦਾ ਭਾਰ ਚੁੱਕ ਲਾਂਗੇ ਕਿ ਕਿਹਦਾ ਨਹੀਂ। ਪਰ ਅਸੀਂ ਵੇਖੋ ਵੇਖੀ ਮੰਗਦੇ ਹਾਂ ਵੀ ਮਹਾਰਾਜ ਉਹਨੂੰ ਦੇਤਾ ਇੰਨਾ, ਸਾਨੂੰ ਕਿਉਂ ਨਹੀਂ ਦਿੰਦੇ?
ਆਪਾਂ ਸਾਰੀ ਇਹ ਸੰਸਾਰ ਦੇ ਲੋਕਾਂ ਦੀ ਹੈ ਜੀ ਫਿਤਰਤ, ਇਹ ਦੂਜੇ ਨੂੰ ਵੇਖਦੇ ਨੇ। ਨਿਰੰਕਾਰ ਦੀ ਦੁਨੀਆ 'ਚ ਦੂਜੇ ਨੂੰ ਨਹੀਂ, ਸਿਰਫ ਪਰਮੇਸ਼ਰ ਨੂੰ ਵੇਖਿਆ ਜਾਂਦਾ, ਗੁਰੂ ਨੂੰ ਵੇਖਿਆ ਜਾਂਦਾ ਵੀ ਗੁਰੂ ਕੀ ਕਰਦਾ, ਪਰਮੇਸ਼ਰ ਦੀ ਕੀ ਬਖਸ਼ਿਸ਼ ਹੈ, ਕਿਵੇਂ ਉਹਨੂੰ ਵੇਖਣਾ। ਤੋ ਮਹਾਰਾਜ ਬੜੇ ਕਿਰਪਾਲੂ ਨੇ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦਸਮ ਪਾਤਸ਼ਾਹ ਜੀ ਦੀ ਬਾਣੀ ਜਿਹੜੇ ਜੀ ਪੜ੍ਹਦੇ ਨੇ ਨਾ ਜੀ, ਆਪਾਂ ਸਵੇਰੇ ਸਾਰੇ ਜਾਪ ਸਾਹਿਬ ਤੇ ਸਾਨੂੰ ਸਾਰਿਆਂ ਨੂੰ ਕੰਪਲਸਰੀ ਹੈ ਸਿੱਖਾਂ ਨੂੰ ਜਪ ਤੇ ਜਾਪ ਦੋਵੇਂ। ਇੱਕ ਬਾਣੀ ਦੇ ਵਿੱਚ ਸਥਿਰਤਾ, ਸ਼ਾਂਤ, ਸਹਿਜ, ਟਿਕਾ, ਇੱਕ ਬਾਣੀ ਦੇ ਵਿੱਚ ਪੂਰਾ ਵਿਗਾਸ ਹੈ, ਖੇੜਾ ਹੈ, ਸੂਰਬੀਰਤਾ ਹੈ। ਦੋਵੇਂ ਇੱਕ ਹੀ ਟਾਈਮ ਪੜ੍ਹੀਆਂ ਜਾਂਦੀਆਂ। ਔਰ ਇਹਦਾ ਮਤਲਬ ਪਤਾ ਕੀ? ਵੀ ਜੇ ਰੱਬ ਦੇ ਨਾਲ ਜੁੜਦਿਆਂ ਤੁਸੀਂ ਚੇਤਨ ਨਹੀਂ ਨਾ ਹੈਗੇ, ਤਾਂ ਉਹ ਫਿਰ ਉਹ ਬਖਸ਼ਿਸ਼ਾਂ ਦੇ ਪਾਤਰ ਨਹੀਂ ਬਣ ਸਕਦੇ। ਤੁਹਾਡੇ ਸਰੀਰ ਦੇ ਅੰਦਰ ਕਰੰਟ ਇੰਨਾ ਹੋਣਾ ਚਾਹੀਦਾ, ਜਦੋਂ ਗੁਰਬਾਣੀ ਪੜ੍ਹਦਾ ਹੋਵੇ ਬੰਦਾ, ਐ ਪੂਰੀ ਚੇਤਨਾ ਦੇ ਵਿੱਚ। ਸਰਦਾਰ ਕਪੂਰ ਸਿੰਘ ਜੀ ਹੋਰਾਂ ਨੇ ਐਵੇਂ ਨਹੀਂ ਲਿਖਿਆ ਵੀ ਦਸਮ ਪਾਤਸ਼ਾਹ ਜੀ ਦੀ ਬਾਣੀ ਤੇ ਐਵੇਂ ਹੈ, ਜੇ ਤੁਸੀਂ ਉਹਦੇ ਨਾਲ ਜੁੜਨਾ ਤੇ ਜਿਵੇਂ ਤੁਸੀਂ ਬੜੀ ਬਿਜਲੀ ਦੀ 440 ਵਾਟ ਦੀ ਤਾਰ ਨੂੰ ਹੱਥ ਲਾ ਲਓ, ਔਰ ਫਿਰ ਉਹਦਾ ਹਸ਼ਰ ਕੀ ਹੁੰਦਾ ਬੰਦੇ ਨੂੰ ਪਤਾ ਲੱਗ ਜੂ। ਦਸਮ ਪਾਤਸ਼ਾਹ ਜੀ ਦੀ ਬਾਣੀ ਐ ਤੁਹਾਡੇ ਰੋਮ ਰੋਮ ਨੂੰ ਖੜਾ ਕੇ ਰੱਖ ਦੇ। ਔਰ ਸਾਹਿਬ ਬਖਸ਼ਿਸ਼ ਕਰਦੇ ਨੇ ਜਦੋਂ ਸਾਨੂੰ ਉਸ ਯਾਤਰਾ ਤੇ ਤੋਰਦੇ ਨੇ। ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਨੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਰ, ਤਉ ਸਰਵਨਾਮ ਕਥੈ ਕਵਨ ਕਰਮ ਨਾਮ ਵਰਣਨ ਸੁਮਰ। ਭੁਜੰਗ ਪ੍ਰਯਾਤ ਛੰਦ। ਅਗਲਾ ਪਤਾ ਹੈ ਛੰਦ ਕਿਹੜਾ ਸ਼ੁਰੂ ਹੁੰਦਾ ਹੈ? ਭੁਜੰਗ। ਭੁਜੰਗ ਸੱਪ ਨੂੰ ਕਹਿੰਦੇ ਨੇ। ਪਰ ਸੱਪ ਜਿਵੇਂ ਤੁਰਦਾ, ਸੁਰਤ ਐਵੇਂ ਤੁਰੇਗੀ। ਹੁਣ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਪੜ੍ਹਦੇ, ਦਸਮ ਪਾਤਸ਼ਾਹ ਜੀ ਦੀ ਬਾਣੀ ਪੜ੍ਹਦਿਆਂ ਚਾਲ ਜਿਹੜੀ ਹੈ ਨਾ ਉਹਦੇ ਚ ਛੰਦਾਂ ਦੀ ਹੈ। ਪਰ ਛੰਦ ਹੁੰਦੇ ਨੇ ਜਿਵੇਂ ਜੀਵਨ ਦੀ ਲੈਅ ਨੂੰ ਬਦਲਦਾ ਚੱਲਦਾ, ਤੁਹਾਡੀ ਰਿਦਮ ਨੂੰ ਚੇਂਜ ਕਰਦਾ ਚੱਲਦਾ। ਔਰ ਪਹਿਲੀ ਚੇਤਨਾ ਜਿਹੜੀ ਹੈ ਉਹ ਭੁਜੰਗ ਦੀ ਹੈ, ਸੱਪ ਦੀ। ਸੱਪ ਜਦੋਂ ਆਪਣੀ ਪੂਰੀ ਚੇਤਨਾ 'ਚ ਹੋਵੇ ਨਾ, ਜਦੋਂ ਦੌੜ ਆਂਦੇ ਨੇ ਵੀ ਜੇ ਸੱਪ ਦੀ ਦੌੜ ਵੇਖਣੀ ਹੋਵੇ ਤਾਂ ਵਾਹਣ 'ਚ ਵੇਖੋ। ਆਪਾਂ ਤੇ ਸਾਰੇ ਜ਼ਿਮੀਂਦਾਰਾ ਸਿਸਟਮ 'ਚੋਂ ਆਏ ਆ, ਸਾਨੂੰ ਸਾਰਿਆਂ ਨੂੰ ਬਜ਼ੁਰਗਾਂ ਤੋਂ ਹੀ ਇਹ ਅਖਾਣ ਆਪਾਂ ਸੁਣੇ ਨੇ।
ਵੀ ਉਹਦੀ ਜੇ ਤੁਸੀਂ ਵੇਖਣੀ ਹੈ ਵੀ ਉਹਦੀ ਦੌੜ, ਰੇਸ ਕਿੰਨੀ ਕੁ ਦੌੜਦਾ, ਉਹਨੂੰ ਫਿਰ ਵਾਹਣ 'ਚ ਵੇਖੋ। ਇੱਥੇ ਤੁਹਾਡੀ ਨਜ਼ਰ ਗਈ ਤੇ ਉਹ ਤੁਹਾਨੂੰ ਦਿਸਦਾ ਫਿਰ ਐਵੇਂ ਐਵੇਂ ਡਲਿਆਂ ਦੇ ਵਿੱਚੋਂ। ਇੰਨੀ ਚਿਰ ਆ ਸੁਰਤ ਸੰਸਾਰ ਦੇ ਰਸਾਂ ਕਸਾਂ ਦੇ ਵਿੱਚ, ਮਾਇਆ ਦੀ ਖਿੱਚਾਂ ਦੇ ਵਿੱਚ ਜਿਹੜੀ ਫਸੀ ਹੋਈ ਹੈ, ਗੁਰੂ ਦੇ ਸ਼ਬਦ ਦੇ ਨਾਲ ਸੱਪ ਦੀ ਦੌੜ ਦੌੜਦੀ ਹੈ ਫਿਰ ਉਹਦੇ ਵਿੱਚੋਂ ਐਵੇਂ ਆਪਣੀ ਮੰਜ਼ਿਲ ਵੱਲ ਨੂੰ, ਕੋਈ ਨਹੀਂ ਉਹਦਾ ਰਾਹ ਰੋਕ ਸਕਦਾ। ਦਸਮ ਪਾਤਸ਼ਾਹ ਏਡੀ ਬਖਸ਼ਿਸ਼ਾਂ ਦੇ ਮਾਲਕ ਨੇ, ਪਰ ਸਾਨੂੰ ਪਾਤਰ ਬਣਾਉਂਦੇ ਨੇ। ਆਪਾਂ ਕਿਤੇ ਹੋਰ ਖਿੜਕੇ ਫਿਰਦੇ, ਤਾਂ ਨਹੀਂ ਸਾਨੂੰ ਬਾਬੇ ਦੀਆਂ ਬਾਤਾਂ ਸਮਝ ਆਉਂਦੀਆਂ। ਸਾਨੂੰ ਤੇ ਗੁਰੂ ਸਾਹਿਬ, ਮੈਂ ਬੜੀ ਵਾਰੀ ਹੈਰਾਨਗੀ ਜਿਹੀ ਹੁੰਦੀ ਹੈ ਜੀ ਤੇ ਸਾਨੂੰ ਲੱਗਦਾ ਵੀ ਬਾਬਾ ਸਾਡੇ ਵਰਗਾ ਹੀ ਸੀ, ਆਹ ਪੰਜ ਭੂਤਕ ਸਰੀਰ ਉਹਦੇ ਕੋਲ ਵੀ ਹੋਣਾ। ਗੁਰੂ ਪੰਜ ਭੂਤਕ ਸਰੀਰ 'ਚ ਤੇ ਧਰਤੀ ਤੇ ਹੁੰਦਾ, ਪਰ ਉਹਦੀ ਸੁਰਤ ਬਹੁਤ ਅਗੰਮੀ ਆਸਮਾਨਾਂ ਦੇ ਵਿੱਚ ਵਿਚਰ ਰਹੀ। ਉਹ ਤੇ ਸਿਰਫ ਸਾਨੂੰ ਜੀਵਨ ਸਿਖਾਉਣ ਵਾਸਤੇ ਇਸ ਬਾਡੀ 'ਚ ਹੈ, ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਜਿਹੜੀਆਂ ਉਹ ਸਾਨੂੰ ਸਿਖਾਉਣ ਵਾਸਤੇ ਧਰਤੀ ਤੇ ਉਤਰਦਾ ਹੈ। ਇਹ ਤੇ ਉਹ ਆਪਣੇ ਪਰਮੇਸ਼ਰ ਪਿਤਾ ਦੇ ਹੁਕਮ ਨੂੰ ਵਜਾ ਰਿਹਾ, ਬਸ ਉਹਨੇ ਭੇਜਿਆ ਤੇ ਉਹਦੇ ਹੁਕਮ 'ਚ ਵਿਚਰ ਰਿਹਾ। ਉਂਝ ਉਹਨੂੰ ਕਿਸੇ ਚੀਜ਼ ਦੀ ਨਾ ਲਾਲਸਾ, ਨਾ ਉਹਨੂੰ ਕੁਝ ਚਾਹੀਦਾ। ਇਸ ਕਰਕੇ ਮਹਾਰਾਜ ਸਾਰੀ ਆਪਣੀ ਸੱਤਿਆ ਸਿੱਖਾਂ ਦੀ ਝੋਲੀ ਪਾ ਲੈਂਦਾ। ਔਰ ਬਾਬੇ ਦੀ ਇੱਕੋ ਹੀ ਰੀਝ ਹੈ ਵੀ ਜੋ ਮੈਂ ਦਿੱਤਾ ਮੈਨੂੰ ਉਵੇਂ ਦੇ ਮੇਰੇ ਸਿੱਖ ਦਿਸਣ ਬਸ। ਪਿਤਾ ਬਹੁਤ ਮਿਹਨਤ ਕਰੇ ਬੱਚਿਆਂ ਵਾਸਤੇ ਕਮਾਈ ਲਈ, ਉਹਦੀ ਇੱਛਾ ਕੀ ਹੁੰਦੀ ਹੈ ਸ਼ਿਖਰ ਦੀ, ਵੀ ਜੋ ਮੈਂ ਜੀਵਨ ਦੇ ਵਿੱਚ ਕਮਾਇਆ ਖੱਟਿਆ ਮੈਂ ਆਪਣੇ ਆਉਣ ਵਾਲੀ ਅਗਲੀ ਜਨਰੇਸ਼ਨ ਦੀ ਝੋਲੀ ਪਾ ਦਿਆਂ, ਮੈਨੂੰ ਇਹ ਉਵੇਂ ਦੇ ਹੀ ਦਿਸਣ ਜੋ ਮੈਂ ਕਮਾਇਆ। ਬੱਚਾ ਨੂੰ ਪਿਤਾ ਉੱਥੋਂ ਸ਼ੁਰੂ ਕਰਾਂਦਾ ਜ਼ਿੰਦਗੀ ਜਿੱਥੋਂ ਤੱਕ ਉਹਨੇ ਹੁਣ ਤੱਕ ਸਫ਼ਰ ਤੈਅ ਕਰ ਲਿਆ, ਜਿਹੜੀ ਉਹਦੇ ਕੋਲ ਜਾਣਕਾਰੀ ਨੌਲੇਜ ਹੈਗੀ ਹੈ। ਔਰ ਗੁਰੂ ਪਿਤਾ ਨੇ ਦਸ਼ਮੇਸ਼ ਪਾਤਸ਼ਾਹ ਸਾਡੇ ਇਸ ਧਰਤੀ ਦੇ ਉੱਤੇ ਜਿਹੜਾ ਸਭ ਤੋਂ ਸ਼ਿਖਰ ਦਾ ਐਕਸਪੀਰੀਅੰਸ ਹੈ, ਜੋ ਸੱਚੇ ਪਾਤਸ਼ਾਹ ਨੇ ਅਨੁਭਵ ਕੀਤਾ, ਮਹਾਰਾਜ ਜੀ ਦੇ ਵੀ ਦਿਲ ਦੀ ਇਹ ਸਦਰ ਹੈ, ਮੇਰੇ ਸਿੱਖਾਂ 'ਚ ਮੇਰੇ ਸਿੱਖ ਉੱਥੋਂ ਹੀ ਸ਼ੁਰੂ ਹੋਣ, ਇਹ ਮੈਨੂੰ ਉਸੇ ਤਰ੍ਹਾਂ ਨਜ਼ਰ ਆਉਣ। ਕਿਸ ਪਿਤਾ ਦੀ ਧਰਤੀ ਦੇ ਉੱਤੇ ਇੱਛਾ ਨਹੀਂ ਹੁੰਦੀ ਵੀ ਉਹਦੇ ਬੱਚੇ ਉਹਦੇ ਤੋਂ ਅਗਾਂਹ ਨਜ਼ਰ ਆਉਣ। ਦਸ਼ਮੇਸ਼ ਪਾਤਸ਼ਾਹ ਦਾ ਵੀ ਹੈ ਵੀ ਖਾਲਸਾ ਮੈਨੂੰ ਅਕਾਲ ਪੁਰਖ ਵਰਗਾ ਹੀ ਨਜ਼ਰ ਆਵੇ, ਇਹਨਾਂ 'ਚ ਕੋਈ ਖੋਟ ਨਹੀਂ ਹੋਣੀ ਚਾਹੀਦੀ। ਖਾਲਸਾ ਹੈ ਹੀ ਸ਼ਬਦ ਇਸੇ ਤਰ੍ਹਾਂ ਜਿਹਦੇ ਵਿੱਚ ਕੋਈ ਖੋਟ ਹੈ ਹੀ ਨਹੀਂ। ਜਿੰਨਾ ਚਿਰ ਤੱਕ ਅਸੀਂ ਖੋਟੇ ਹਾਂ, ਅਸੀਂ ਦਸ਼ਮੇਸ਼ ਪਾਤਸ਼ਾਹ ਤੋਂ ਬਹੁਤ ਦੂਰ ਹਾਂ। ਜਿੱਦਣ ਉਹਦੀ ਕਿਰਪਾ ਦ੍ਰਿਸ਼ਟ ਨੇ ਸਾਡੀ ਖੋਟ ਕੱਢ ਦਿੱਤੀ, ਅਸੀਂ ਖਾਲਿਸ ਹੋ ਜਾਵਾਂਗੇ, ਯਾਨੀ ਗੁਰੂ ਪਾਤਸ਼ਾਹ ਦੀ ਨਜ਼ਰ ਵਿੱਚ ਪ੍ਰਵਾਨ। ਤੇ ਜਿਹੜਾ ਗੁਰੂ ਦੀ ਨਜ਼ਰ 'ਚ ਪ੍ਰਵਾਨ ਹੋ ਜਾਏ ਸਾਧ ਸੰਗਤ ਜੀ, ਉਹਨੂੰ ਹੋਰ ਧਰਤੀ ਦਾ, ਆਕਾਸ਼ ਦਾ, ਬ੍ਰਹਮੰਡਾਂ ਦਾ ਰਾਜ ਤੇ ਫਿਰ ਚਾਹੀਦਾ ਹੀ ਨਹੀਂ ਹੁੰਦਾ। ਉਹ ਤੇ ਸਾਰੇ ਯੂਨੀਵਰਸ ਦਾ ਬਾਦਸ਼ਾਹ ਹੋ ਜਾਂਦਾ। ਖਾਲਸਾ ਉਹ ਹਸਤੀ। ਤੋ ਮਹਾਰਾਜ ਬੜੇ ਕਮਾਲ ਦੇ ਬੋਲ ਨੇ ਜੀ। ਸੱਚੇ ਪਾਤਸ਼ਾਹ ਜੀ ਦੀਆਂ ਜਦੋਂ ਵਡਿਆਈਆਂ ਕਰੀਏ ਤੋ ਮਹਾਰਾਜ ਜੀ ਦੇ ਬੋਲ ਬਾਰ-ਬਾਰ ਧਿਆਨ ਚ ਆਉਣਗੇ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਕਾਲ ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਭ ਹੂੰ ਨਾ ਭੇਟਣ ਪਾਵੈ। ਔਰ ਕੀ ਬਾਤ ਕਹਾਂ ਕਹਿ ਤਉ ਸਿਉ, ਸੋ ਭੇਟ ਹੀ ਕੇ ਪਟ ਬੀਚ ਬਚਾਵੈ। ਜਿਹੜਾ ਤੁਹਾਨੂੰ ਕਿਤੇ ਕੋਈ ਤੱਤੀ ਵਾ ਲੱਗਣ ਹੀ ਨਹੀਂ ਦਿੰਦਾ। ਇਹ ਦਸਮ ਪਾਤਸ਼ਾਹ ਜੀ ਦੇ ਸਵਈਏ ਨੇ ਜਿਹੜੇ, ਪਰ ਮਹਾਰਾਜ ਜਿਵੇਂ ਛੰਦਾਂ ਦੀ ਚਾਲ ਹੈ ਨਾ, ਉਹ ਸੁਰਤ ਨੂੰ ਨਾਲ ਆਪਣੇ ਲਈ ਜਾਂਦੇ, ਜਿਵੇਂ ਪਿਤਾ ਆਪਣੇ ਬੱਚੇ ਦੀ ਉਂਗਲ ਫੜ ਕੇ ਉਹਨੂੰ ਨਾਲ ਤੋਰੀ ਰੱਖੇ। ਦੋ ਸਥਿਤੀਆਂ ਹੁੰਦੀਆਂ ਨੇ, ਬੱਚਾ ਆਪਣੇ ਪਿਤਾ ਨੂੰ ਆਪਣੀ ਉਂਗਲ ਫੜਾਏ ਜਾਂ ਬੱਚਾ ਆਪਣੇ ਪਿਤਾ ਦੀ ਉਂਗਲ ਫੜੇ। ਪਰ ਇਹਨਾਂ ਦੋਨਾਂ ਚੀਜ਼ਾਂ 'ਚ ਬਹੁਤ ਫਰਕ ਹੈ। ਜੇ ਬੱਚੇ ਨੇ ਪਿਤਾ ਦੀ ਉਂਗਲ ਫੜੀ ਹੈ ਪਰ ਬੱਚੇ ਨੂੰ ਕੋਈ ਦੂਜੀ ਚੀਜ਼ ਅਟਰੈਕਟ ਕਰੇਗੀ, ਪਿਤਾ ਦੀ ਉਂਗਲ ਛੱਡ ਕੇ ਉਧਰ ਨੂੰ ਚਲਾ ਜਾਏਗਾ। ਹੁਣ ਚੁਆਇਸ ਬੱਚੇ ਕੋਲ ਹੈ। ਜਦੋਂ ਪਿਤਾ ਨੇ ਬੱਚੇ ਦੀ ਉਂਗਲ ਫੜੀ ਹੋਵੇ, ਉਦੋਂ ਬੱਚਾ ਅਟਰੈਕਟ ਵੀ ਹੋਏਗਾ, ਕਿਸੇ ਪਾਸੇ ਨੂੰ ਦੌੜਨ ਦਾ ਉਹਦਾ ਮਨ ਵੀ ਕਰੇਗਾ। ਪਿਤਾ ਉਹਨੂੰ ਇਜਾਜ਼ਤ ਨਹੀਂ ਦੇਗਾ ਜਿਹੜੇ ਰਾਹ ਦੇ ਉੱਤੇ ਉਹ ਤੁਰੇ ਤੇ ਉਹਨੇ ਖੁਆਰ ਹੋਣਾ। ਦੋ ਹਾਲਤਾਂ ਜੀਵਾਂ ਦੇ ਵਿੱਚ ਵੀ ਹੈ। ਬਿੱਲੀ ਤੇ ਬਾਂਦਰ ਦਾ ਐਕਸਪੀਰੀਅੰਸ। ਬਾਂਦਰੀ ਦਾ ਬੱਚਾ ਬਾਂਦਰੀ ਨੂੰ ਜੱਫੀ ਪਾਉਂਦਾ ਹੈ, ਪਰ ਬਾਂਦਰੀ ਇੱਕ ਦਰਖਤ ਤੋਂ ਦੂਜੇ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ ਯਾਤਰਾ ਕਰਦੀ ਹੈ। ਰਿਸਪੌਂਸਿਬਿਲਿਟੀ ਬੱਚੇ ਦੀ ਹੈ ਵੀ ਮਾਂ ਨੂੰ ਘੁੱਟ ਕੇ ਜੇ ਡਿੱਗ ਪਏ, ਮਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਦੂਜੀ ਬਿੱਲੀ ਹੈ। ਬਿੱਲੀ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇਮੀਗ੍ਰੈਂਟ ਬਣਦੀ ਹੈ, ਜਾਂਦੀ ਹੈ ਘਰ ਇੱਕ ਛੱਡ ਕੇ ਕਿਸੇ ਦੂਜੇ, ਉਹ ਬੱਚੇ ਨੂੰ ਆਪਣੇ ਮੂੰਹ 'ਚ ਫੜਦੀ ਹੈ। ਹੁਣ ਬੱਚਾ ਡਿੱਗ ਪਏ, ਮਾਂ ਦੀ ਰਿਸਪੌਂਸਿਬਿਲਿਟੀ ਹੈ, ਦੋਸ਼ ਉਹਦੇ ਸਿਰ ਤੇ। ਕੁਦਰਤ ਨੇ ਬਹੁਤ ਕੁਝ ਸਿਖਾਇਆ ਜੀ ਸਾਨੂੰ। ਹੁਣ ਤੁਹਾਡੇ ਹੱਥ ਫੈਸਲਾ ਹੈ ਵੀ ਤੁਸੀਂ ਕਿਵੇਂ ਤੁਰਨਾ ਹੈ ਗੁਰੂ ਦੇ ਨਾਲ। ਆਪਣੀ ਉਂਗਲ ਉਹਨੂੰ ਫੜਾਣੀ ਕਿ ਉਹਦੀ ਉਂਗਲ ਫੜਨੀ। ਉਹਦੀ ਉਂਗਲ ਫੜਨ ਦੇ ਵਿੱਚ ਖਤਰਾ ਹੈ, ਕਿਤੇ ਡਿੱਗ ਪਵਾਂਗੇ, ਕਿਤੇ ਡੋਲ ਜਾਵਾਂਗੇ, ਕੋਈ ਚੀਜ਼ ਖਿੱਚ ਕੇ ਲੈ ਜਾਏਗੀ। ਉਹਨੂੰ ਸਮਰਪਿਤ ਹੋ ਜਾਂਦਾ। ਉਂਗਲ ਫੜਾਉਣ ਦਾ ਮਤਲਬ ਹੋ ਜਾਂਦਾ ਸਮਰਪਿਤ ਹੋ ਗਏ ਬਸ। ਜਿਵੇਂ ਬਿੱਲੀ ਦੇ ਬੱਚੇ ਨੇ ਆਪਣੀ ਮਾਂ ਨੂੰ ਆਪਣਾ ਆਪਾ ਸਮਰਪਿਤ ਕਰ ਦਿੱਤਾ, ਉਹਦੇ ਜਬਾੜੇ 'ਚ ਹੈ ਬੱਚਾ, ਦੰਦ ਨੇ ਉਹਦੇ, ਪਰ ਬੱਚੇ ਨੂੰ ਆਪਣੀ ਮਾਂ ਦੇ ਉੱਤੇ ਇੰਨਾ ਯਕੀਨ ਹੈ ਵੀ ਇਹ ਭਾਵੇਂ ਜਬਾੜੇ 'ਚ ਵੀ ਮੈਨੂੰ ਫੜੇ, ਇਹ ਮੈਨੂੰ ਝਰੀਟ ਨਹੀਂ ਲੱਗਣ ਦਿੰਦੀ।
ਸਿੱਖ ਜਦੋਂ ਗੁਰੂ ਨੂੰ ਸਮਰਪਿਤ ਹੁੰਦਾ, ਇਹ ਆ ਹੈ ਜੀ ਸਮਰਪਣ ਜਿਹੜਾ ਆਪਾਂ ਆ ਕੇ ਡੰਡੌਤ ਕਰਦੇ ਨਾ ਮਹਾਰਾਜ ਜੀ ਨੂੰ, ਉਹਦਾ ਮਤਲਬ ਇਹ ਹੁੰਦਾ ਵੀ ਮਹਾਰਾਜ ਆ ਪਏ ਆਪਾਂ ਤੇ, ਤੇ ਤੂੰ ਲੈ ਕੇ ਚੱਲ ਜਿੱਥੇ, ਜਿਵੇਂ ਤੂੰ ਕਰਨਾ ਤੂੰ ਕਰ, ਆਪਾਂ ਤੇ ਆ ਪਏ। ਅਸੀਂ ਤੇ ਨਾ ਸਾਡਾ ਹਿਸਾਬ ਕਿਤਾਬ ਐਵੇਂ ਦਾ ਹੈ। ਕਈ ਵਾਰੀ ਹੈਰਾਨੀ ਜਿਹੀ ਹੁੰਦੀ ਹੈ, ਆਪਣੇ ਨਲਾਇਕੀਆਂ ਤੇ ਹਾਸਾ ਵੀ ਆਉਂਦਾ ਹੈ, ਆਪਾਂ ਸੰਸਾਰੀ ਲੋਕ ਆ ਵੀ ਸਾਡਾ ਖਿਆਲ ਐਵੇਂ ਦਾ ਵੀ ਜਾਓ ਗਿਫਟ ਅੱਗੇ ਦੇ ਸਾਹਮਣੇ ਰੱਖੋ ਉਹਦੇ ਮਾਲਕ ਦੇ, ਫਿਰ ਚੁੱਕ ਲਓ। ਵੀ ਜਿਵੇਂ ਮੰਨ ਲਓ ਫਾਰਮੈਲਿਟੀ ਕਰਨੀ ਸੀ, ਔਰ ਸਟੇਜਾਂ ਤੇ ਰੋਜ਼ ਬਹੁਤ ਫਾਰਮੈਲਿਟੀਜ਼ ਹੁੰਦੀਆਂ। ਇੱਧਰੋਂ ਤੁਸੀਂ ਗੁਲਦਸਤੇ ਫੜਾਉਂਦੇ ਹੋ, ਉੱਧਰੋਂ ਫੜ ਕੇ ਉੱਧਰ ਨੂੰ ਗਾਰਬੇਜ ਛੱਡ ਦਿੰਦੇ, ਚਲੋ ਉਹਦੀਆਂ ਬਸ ਉਹ ਫੋਟੋ ਹੁੰਦੀ ਉਹਦੇ ਸਾਹਮਣੇ। ਉਹ ਸਮਰਪਣ ਨਹੀਂ ਹੈਗਾ, ਉਹ ਪਿਆਰ ਵੀ ਨਹੀਂ ਹੈਗਾ, ਉਹ ਡੈਡੀਕੇਸ਼ਨ ਔਰ ਰਿਸਪੈਕਟ ਵੀ ਨਹੀਂ ਹੈ। ਜਿਹਦੇ 'ਚ ਜੋ ਦਿੱਤਾ ਉਹਦੀ ਵਾਪਸੀ ਦਾ ਨਹੀਂ ਕੋਈ ਹੈਗੀ ਆਸ, ਨਾ ਲੈਣਾ। ਮਨੁੱਖੀ ਫਿਤਰਤ ਬਹੁਤ ਸ਼ਾਤਰਪੁਣੇ ਵਾਲੀ ਹੈ। ਬੰਦਾ ਜਿਉਂਦਾ ਨਾ ਬ੍ਰਾਂਡਡ ਕੱਪੜੇ ਪਾਉਂਦਾ, ਜਿੱਦਣ ਉਹੀ ਬੰਦਾ ਮਰ ਜਾਏ ਉਹਦੀ ਏਵਜ 'ਚ ਜਦੋਂ ਆਪਾਂ ਗੁਰਦੁਆਰੇ ਕੋਈ ਚੀਜ਼ ਚੜਾਉਂਦੇ ਹਾਂ, ਸਭ ਥਰਡ ਕਲਾਸ ਦੇ ਜਿਹੜੇ ਉਹ ਬ੍ਰਾਂਡ ਪਾਉਂਦਾ ਸੀ ਉਹੀ ਲੈ ਕੇ ਆਓ, ਫਿਰ ਪਤਾ ਲੱਗੇ ਵੀ ਵਾਕਈ ਠੀਕ ਹੈ ਬਾਪੂ ਨੂੰ ਪਿਆਰ ਕਰਦੇ ਸੀ। ਜੁੱਤੀ ਜਿਹੜੀ ਕਿਸੇ ਨੇ ਨਹੀਂ ਪਾਣੀ ਉਹ, ਭਾਂਡੇ ਜਿਹੜਾ ਕੋਈ ਨਹੀਂ ਖਰੀਦਦਾ ਉਹ। ਜੇ ਬਾਪੂ ਚਾਂਦੀ ਦੀ ਥਾਲੀ 'ਚ ਰੋਟੀ ਖਾਂਦਾ ਸੀ ਨਾ, ਫਿਰ ਚਾਂਦੀ ਦੀ ਥਾਲੀ ਲੈ ਕੇ ਆਓ, ਪਤਾ ਲੱਗੇ ਜਿਗਰਾ ਵੀ ਵਾਕਈ ਬਾਪੂ ਨੂੰ ਪਿਆਰ ਸੀ। ਇਹਦਾ ਮਤਲਬ ਡੈਡੀਕੇਸ਼ਨ ਆ ਵੀ ਅਸੀਂ ਫਰਜ਼ੀ ਕਰਦੇ ਹਾਂ ਬਹੁਤ ਕੁਝ। ਉਵੇਂ ਦੀ ਰਜਾਈ ਜਾਂ ਕੰਬਲ ਬਾਪੂ ਨੇ ਕਦੀ ਜ਼ਿੰਦਗੀ 'ਚ ਲਿਆ ਨਹੀਂ ਹੁੰਦਾ ਜਿਵੇਂ ਦਾ ਗੁਰਦੁਆਰੇ ਫਿਰ ਦੇ ਜੀਦਾ। ਤੋ ਇਹਦਾ ਮਤਲਬ ਇਹ ਚੀਜ਼ਾਂ ਨੇ ਵੀ ਅਸੀਂ ਫਰਜ਼ੀਵਾੜੇ 'ਚ ਜਿਉਂਦੇ ਹਾਂ, ਵੀ ਅਸੀਂ ਗੁਰੂ ਸਾਹਿਬ ਜੀ ਦੇ ਨਾਲ ਵੀ, ਤਾਂ ਹੀ ਤੇ ਮਹਾਰਾਜ ਕਹਿੰਦੇ ਨੇ ਸਹਿਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਮਹਾਰਾਜ ਕਹਿੰਦੇ ਗੁਰੂ ਨਾਲ ਨਹੀਂ ਇਹ ਚਲਾਕੀ ਚੱਲਣੀ, ਵੀ ਜੇ ਕਰਨਾ ਤੇ ਫਿਰ ਜਾਂ ਤੇ ਪੂਰਾ ਹੀ ਸਮਰਪਿਤ ਹੋ ਜਾ, ਤੇ ਜੇ ਨਾ ਵੀ ਕਰੇਗਾ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਦਸਮ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਇੱਕ ਸਿੱਖ ਆਇਆ, ਕਿਰਪਾਲੂ ਪਾਤਸ਼ਾਹ ਜੀ ਦਰਬਾਰ 'ਚ ਸੱਜੇ ਬੈਠੇ ਨੇ ਔਰ ਸਿੱਖ ਆਉਂਦੇ ਨੇ ਆਪਣੀਆਂ ਭੇਟਾਵਾਂ ਲੈ ਲੈ ਕੇ ਬੜਾ ਪ੍ਰੇਮ ਭਾਵ ਦੇ ਵਿੱਚ। ਉਹ ਗਰੀਬ ਸਿੱਖ ਹੈ, ਕੋਲ ਕੁਝ ਨਹੀਂ ਹੈਗਾ, ਘਰੋਂ ਤੁਰਿਆ ਹੁੰਦਾ ਵੀ ਮੈਂ ਜਾ ਕੇ ਮਹਾਰਾਜ ਜੀ ਦੇ ਚਰਨਾਂ 'ਚ ਕੀ ਰੱਖਣਾ। ਮਨ ਦੇ ਵਿੱਚ ਇੱਕ ਭਾਵਨਾ ਤੇ ਬੜਾ ਵੈਰਾਗ 'ਚ ਮਨ ਜਾ ਰਿਹਾ ਵੀ ਇੰਨੀ ਗੁਰਬਤ, ਇੰਨੀ ਗਰੀਬੀ, ਸੱਚੇ ਪਾਤਸ਼ਾਹ ਮੇਰੇ ਕੋਲ ਤੇ ਕੋਈ ਚੀਜ਼ ਨਹੀਂ ਵੀ ਮੈਂ ਟਕਾ ਵੀ ਤੈਨੂੰ ਜਾ ਕੇ ਭੇਟ ਕਰਾਂ। ਰਸਤੇ 'ਚ ਜਾਂਦਿਆਂ ਬਗੀਚੀ ਦਿਖੀ ਕਿ ਇੱਕ ਫੁੱਲ ਖਿੜਿਆ, ਉਹਨੇ ਫੁੱਲ ਤੋੜ ਲਿਆ। ਕਹਿੰਦਾ ਵੀ ਚਲੋ ਹੋਰ ਕੁਝ ਨਹੀਂ ਤਾਂ ਸੱਚੇ ਪਾਤਸ਼ਾਹ ਜੀ ਨੂੰ ਇਹ ਚਰਨਾਂ 'ਚੋਂ ਮਹਾਰਾਜ ਜੀ ਦੇ ਇਹੀ ਫੁੱਲ ਜਾ ਕੇ ਰੱਖਾਂਗਾ। ਜਦੋਂ ਗਿਆ ਦਰਬਾਰ ਦੇ ਵਿੱਚ ਮਹਾਰਾਜ ਜੀ ਦੇ ਚਰਨਾਂ 'ਚ ਰੱਖਿਆ, ਨਮਸਕਾਰ ਕੀਤੀ। ਬੇਅੰਤ ਸਨ ਸਿੱਖ ਜਿਹੜੇ ਭੇਟਾਵਾਂ ਰੱਖ ਕੇ ਗਏ, ਮਹਾਰਾਜ ਜੀ ਦੇ ਦ੍ਰਿਸ਼ਟੀਗੋਚਰ ਹੋਏ। ਸੱਚੇ ਪਾਤਸ਼ਾਹ ਜੀ ਨੇ ਸਿਰਫ ਉਸ ਸਿੱਖ ਨੂੰ ਰੋਕਿਆ, ਹਾਂ ਭਾਈ, ਤੂੰ ਆਹ ਫੁੱਲ ਤੋੜ ਕੇ ਲਿਆਇਆ। ਮਹਾਰਾਜ, ਮੈਂ ਤੁਹਾਡਾ ਗਰੀਬ ਸਿੱਖ ਹਾਂ, ਮੇਰੇ ਕੋਲ ਕੁਝ ਹੈ ਨਹੀਂ ਸੀ। ਘਰੋਂ ਤੁਰਿਆ ਸਾਂ ਵੀ ਮਹਾਰਾਜ ਜੀ ਦੇ ਦੀਦਾਰ ਕਰਨੇ ਨੇ, ਬਹੁਤ ਇੱਛਾ ਸੀ, ਪਰ ਮਨ ਦੇ ਵਿੱਚ ਇਹ ਵੀ ਭਾਵ ਸੀ ਵੀ ਸਾਹਿਬ ਦੇ ਚਰਨਾਂ 'ਚ ਵੀ ਕੋਈ ਭੇਟਾ ਰੱਖਣੀ ਹੈ। ਤੋ ਕਿਰਪਾਲੂ ਪਾਤਸ਼ਾਹ ਜੀ, ਮੇਰੇ ਕੋਲ ਤੇ ਕੁਝ ਸੀਗਾ ਨਹੀਂ, ਰਾਹ 'ਚ ਆਉਂਦਿਆਂ ਫੁੱਲ ਨਜ਼ਰ ਆਇਆ, ਮੈਨੂੰ ਇਹ ਸਭ ਤੋਂ ਬੇਸ਼ਕੀਮਤੀ ਲੱਗਾ, ਇਸ ਕਰਕੇ ਚੁੱਕਿਆ ਤੇ ਤੁਹਾਡੇ ਚਰਨਾਂ 'ਚ ਰੱਖਣ ਵਾਸਤੇ ਲੈ ਆਇਆ। ਸਾਹਿਬ ਕਹਿੰਦੇ ਨੇ, ਇਹ ਕੁਦਰਤ ਦਾ ਉਹ ਜਲੌ ਹੈ ਜਿਹੜਾ ਧਰਤੀ ਦੇ ਉੱਤੇ ਪਰਮੇਸ਼ਰ ਦੀ ਸੁੰਦਰਤਾ ਨੂੰ ਪ੍ਰਗਟ ਕਰਦਾ ਹੈ। ਜਿੱਥੇ ਖਿੜਿਆ ਸੀ ਖਿੜਿਆ ਰਹਿਣ ਦੇਣਾ ਸੀ, ਤੂੰ ਖਾਲੀ ਹੱਥ ਵੀ ਆ ਜਾਂਦਾ, ਮੈਨੂੰ ਤੇਰਾ ਭਾਉ ਹੀ ਪ੍ਰਵਾਨ ਹੈ, ਭੇਟਾਵਾਂ ਨਹੀਂ ਚਾਹੀਦੀਆਂ। ਗੋਬਿੰਦ ਭਾਉ ਭਗਤ ਕਾ ਭੂਖਾ, ਐਸਾ ਭਾਉ ਬਿਦਰ ਕੋ ਦੇਖਿਓ। ਉਹ ਗਰੀਬ ਮੋਹਿ ਭਾਵੈ। ਗੁਰੂ ਤੇ ਪਰਮੇਸ਼ਰ ਨੂੰ ਸਿੱਖ ਦਾ ਭਾਉ ਭਾਉਂਦਾ ਹੈ, ਸਿੱਖ ਦਾ ਪਿਆਰ ਚੰਗਾ ਲੱਗਦਾ ਹੈ। ਇੱਥੇ ਇਹ ਨਹੀਂ ਵੀ ਭੇਟਾਵਾਂ ਕਿੰਨੇ ਕੀ ਹਾਜ਼ਰ ਕੀਤੀਆਂ ਨੇ। ਚਲਾਕੀ ਨਾਲ ਨਹੀਂ ਕੁਝ ਕਰਨਾ ਗੁਰੂ ਦੇ ਸਾਹਮਣੇ, ਭਾਉ ਚ ਕਰਨਾ, ਕੁਝ ਵੀ ਲੈ ਆਓ। ਪਰ ਆਪਾਂ ਜਦੋਂ ਫਿਰ ਉਹ ਸ਼ਾਤਰਪੁਰਾ ਜੇ ਕਰਦੇ ਨਾ, ਫਿਰ ਉਹਦੇ ਨਾਲ ਚਲੋ ਮਹਾਰਾਜ ਜੀ ਨੂੰ ਤੇ ਕੋਈ ਫਰਕ ਨਹੀਂ ਪੈਂਦਾ, ਆਪਾਂ ਨਹੀਂ ਐਵੇਂ ਤੁਰਦੇ, ਆਪਾਂ ਉੱਥੇ ਖੜੇ ਰਹਿੰਦੇ ਹਾਂ। ਤਾਂ ਸੱਚੇ ਪਾਤਸ਼ਾਹ ਬੜੇ ਬਖਸ਼ਿਸ਼ ਕਰਦੇ ਨੇ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ। ਇੱਥੇ ਵੇਖੋ ਗੁਰੂ ਸਾਹਿਬ ਜੀ ਦੇ ਸਵਈਏ ਬੜੇ ਕਮਾਲ ਦੇ ਨੇ। ਗੁਰੂ ਨੂੰ ਧੋਖਾ ਕਿੱਥੋਂ ਦੇ ਲਾਂਗੇ, ਐਵੇਂ ਅੱਖਾਂ ਮੀਟ ਕੇ ਬੈਠੇ ਰਹੋ ਤੇ ਗੁਰੂ ਵਾਲਾ ਕੋਈ ਲਫ਼ਜ਼, ਕੋਈ ਐਕਸਪੀਰੀਅੰਸ ਜ਼ਿੰਦਗੀ 'ਚ ਲੈ ਕੇ ਨਹੀਂ ਆਉਣਾ। ਮੈਂ ਇਹੋ ਜਿਹੇ ਕਈ ਜੀ ਦੇਖੇ ਆ ਜੀ, ਉਹ ਆਂਹਦੇ ਹੁੰਦੇ ਵੀ ਅਸੀਂ ਬਾਬਾ ਦੀਪ ਸਿੰਘ ਜੀ ਦੇ ਬਹੁਤ ਵੱਡੇ ਭਗਤ ਹਾਂ, ਬੜੀਆਂ ਜੋਤਾਂ ਜਾਤਾਂ ਵੀ ਲਾਉਂਦੇ ਨੇ। ਬੜੀ ਹੈਰਾਨਗੀ ਜਿਹੀ ਹੁੰਦੀ। ਮੇਰਾ ਇੱਕੋ ਹੀ ਸਵਾਲ ਉਹਨਾਂ ਨੂੰ ਹੁੰਦਾ, ਮੈਂ ਜੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਕਦੀ ਵੇਖੀ ਜੇ? ਭਾਵੇਂ ਕਿ ਉਹ ਹੈ ਨਹੀਂ, ਪਰ ਕਦੀ ਉਹ ਧਿਆਨ ਨਾਲ ਵੇਖੀ ਜੇ? ਆਂਹਦੇ ਨੇ ਹਾਂਜੀ, ਸਾਡੇ ਤੇ ਘਰ ਲੱਗੀ ਹੈ ਕਿ ਜੋਤ ਜਗਾਈ ਦੀ ਹੈ। ਮੈਂ ਮੇਰੀ ਜੋਤ ਨਾ ਜਗਾ ਦਿਆ ਕਰੋ, ਉਹ ਫੋਟੋ ਨੂੰ ਨਾ ਧਿਆਨ ਨਾਲ ਦੇਖ ਲਓ ਤੇ ਫਿਰ ਆਪ ਸ਼ੀਸ਼ੇ 'ਚ ਆਪਣਾ ਮੂੰਹ ਵੇਖ ਲਿਆ ਕਰੋ। ਜੇ ਤੇ ਤੁਹਾਨੂੰ ਆਪਣੇ ਮੂੰਹ ਤੇ ਬਾਬਾ ਦੀਪ ਸਿੰਘ ਜੀ ਦੇ ਮੂੰਹ 'ਚ ਫਰਕ ਨਜ਼ਰ ਆਉਂਦਾ ਤਾਂ ਫਿਰ ਜੋਤ ਨਾ ਜਗਾਇਆ ਕਰੋ, ਰਹਿਣ ਦਿਓ। ਉਹ ਜਿੰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਗੁਰੂ ਬਾਬਾ ਦੀਪ ਸਿੰਘ ਜੀ ਕਰਦੇ ਨੇ, ਉਹਨਾਂ ਨੂੰ ਵੇਖ ਕੇ ਉਹ ਚਾਅ ਤੇ ਉਹ ਵੈਰਾਗ ਪੈਦਾ ਹੋਣਾ ਚਾਹੀਦਾ ਵੀ ਤੁਹਾਡਾ ਵੀ ਪਿਆਰ ਦਸਮ ਪਾਤਸ਼ਾਹ ਨਾਲ ਉਵੇਂ ਦਾ ਹੋਵੇ। ਪਰ ਉਹ ਕੁਰਬਾਨੀ ਤੋਂ ਬਗੈਰ ਉੱਥੇ ਸੰਭਵ ਨਹੀਂ ਹੈਗਾ। ਅਸੀਂ ਤੇ ਆਪਣੀ ਇੱਕ ਨਲਾਇਕੀ ਨਹੀਂ ਛੱਡਦੇ। ਗੁਰੂ ਤੋਂ ਹੋਰ ਵਾਰਨਾ ਕੀ ਹੈ? ਆਪਣੀਆਂ ਨਲਾਇਕੀਆਂ ਹੀ ਵਾਰਨੀਆਂ ਨੇ, ਇੱਥੇ ਲਿਆ ਕੇ ਰੱਖਣੀਆਂ। ਇੱਕੋ ਹੀ ਧਰਤੀ ਦੇ ਉੱਤੇ ਪਾਤਸ਼ਾਹ ਹੈ ਜਿਹਦੇ ਕੋਲ ਆ ਕੇ ਅਸੀਂ ਆਪਣਾ ਸਾਰਾ ਗਾਰਬੇਜ ਰੱਖ ਦੇਣਾ ਹੈ ਔਰ ਉਹਨੇ ਬਖਸ਼ਿਸ਼ਾਂ ਕਰਕੇ ਆਪਣੀ ਸਾਰੀ ਪੂੰਜੀ ਤੁਹਾਡੀ ਝੋਲੀ 'ਚ ਪਾ ਦੇਣੀ।
ਵੀ ਆਪਣੀਆਂ ਨਲਾਇਕੀਆਂ ਸਾਰਾ ਗਾਰਬੇਜ ਹੀ ਹੈ ਨਾ, ਜਿੰਨੇ ਮਾੜੇ ਕਰਮ ਨੇ ਆਪਣੇ, ਇਹ ਸਾਰਾ ਗਾਰਬੇਜ ਹੈ ਸਾਡੇ ਕੋਲ। ਅਸੀਂ ਸਾਰਾ ਲਿਆਉਣਾ ਹੈ ਤੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਰੱਖਣਾ, ਮਹਾਰਾਜ ਸਾਡੇ ਕੋਲ ਆਈ ਜੀ, ਤੇ ਸੱਚੇ ਪਾਤਸ਼ਾਹ ਫਿਰ ਬਖਸ਼ਿਸ਼ ਕਰਨ ਤੇ ਸ਼ਬਦ ਦੀ ਦਾਤ ਸਾਡੀ ਝੋਲੀ ਪਾ ਦੇਣ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ, ਨਾਥ ਕਰਿਓ ਇਹ ਸਾਤ ਸਮੁੰਦਰ ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸੱਚੇ ਪਾਤਸ਼ਾਹ ਜੀ ਦਾ ਸਾਰ ਤੱਤ ਤੇ ਜੀਵਨ। ਕਿਰਪਾਲੂ ਪਾਤਸ਼ਾਹ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ ਜੀ ਸਾਡੇ ਤੇ, ਪਰ ਸਾਡੀਆਂ ਬਹੁਤ ਵੱਡੀਆਂ ਨਲਾਇਕੀਆਂ ਨੇ। ਦਸਮ ਪਾਤਸ਼ਾਹ ਆਪ ਹੀ ਬਖਸ਼ਿਸ਼ ਕਰਨ, ਸਾਡੇ ਤੇ ਤਰਸ ਕਰ ਲੈਣ, ਸਾਡੀਆਂ ਨਲਾਇਕੀਆਂ ਸਾਨੂੰ ਸਾਹਿਬ ਦੇ ਚਰਨਾਂ 'ਚ ਰੱਖਣ ਦੀ ਉੱਦਮ ਦੇਣ ਤੇ ਤਾਕਤ ਦੇਣ। ਆਪਣੀ ਨਲਾਇਕੀ ਵੀ ਗੁਰੂ ਦੇ ਚਰਨਾਂ 'ਚ ਰੱਖਣੀ ਨਾ ਬੜੀ ਸੂਰਬੀਰਤਾ ਜੀ, ਪਰ ਫਿਰ ਦੁਬਾਰਾ ਚੁੱਕਣੀ ਨਹੀਂ। ਵੀ ਆਪਾਂ ਜਿਵੇਂ ਪਹਿਲਾਂ ਗੱਲ ਸ਼ੇਅਰ ਕੀਤੀ ਨਾ ਵੀ ਰੱਖੀ ਤੇ ਚੁੱਕ ਲਈ, ਬਾਬਾ ਫੋਟੋ ਖਿਚਾਣੀ ਸੀ ਬਾਬੇ ਨਾਲ, ਬਾਕੀ ਤੇ ਆਪਣਾ ਇੱਕੋ ਕੰਮ, ਐਵੇਂ ਨਹੀਂ ਰੱਖੀ। ਫਿਰ ਜਦੋਂ ਨਿਕਲੇ, ਕੁਝ ਸਮਾਂ ਪਹਿਲਾਂ, 2-4 ਮਹੀਨੇ ਪਹਿਲਾਂ ਇੱਥੇ ਕਿਸੇ ਪਰਿਵਾਰ ਨੇ ਪਗੜੀ ਦੀ ਰਸਮ ਕੀਤੀ, ਦਸਤਾਰ ਸਜਾਏ ਬੱਚਿਆਂ ਨੂੰ। ਉਹ ਕਹਿੰਦੇ ਜੀ ਦਸਤਾਰ ਤੇ ਕੁਝ ਬੋਲਿਓ। ਗੱਲ ਹੋਈ, ਜੋ ਮਹਾਰਾਜ ਜੀ ਨੇ ਬਖਸ਼ਿਸ਼ਾਂ ਕੀਤੀਆਂ, ਸਾਡੇ ਕੋਲ ਜਿਹੜੀ ਹਿਸਟਰੀ ਆ ਉਹਦੇ ਦਸਤਾਰ ਤੇ ਉਹ ਲੈਕਚਰ ਸੀ 25-30 ਮਿੰਟ ਦਾ। ਇੱਥੋਂ ਬਾਹਰ ਨਿਕਲੇ, ਇੱਕ ਸਿੰਘ ਆਇਆ, ਗੁਰੂ ਪ੍ਰੇਮ ਵਾਲਾ ਸੀ ਕੋਈ। ਉਹ ਕਹਿੰਦਾ ਜੀ ਪਹਿਲਾਂ ਜ਼ਿੰਦਗੀ 'ਚ ਦਸਤਾਰ ਤੇ ਟੋਪੀ 'ਚ ਫਰਕ ਨਹੀਂ ਸੀ ਪਤਾ, ਘਰ ਜਾਈਦਾ ਸੀ ਦਸਤਾਰ ਜਾ ਕੇ ਲਾਹ ਕੇ ਰੱਖ ਦਈਦੀ ਸੀ ਤੇ ਟੋਪੀ ਪਾ ਲਈਦੀ ਸੀ, ਅੱਜ ਪਤਾ ਲੱਗਿਆ। ਮੈਂ ਕਿਹਾ ਜੀ ਚਲੋ ਮਹਾਰਾਜ ਕਿਰਪਾ ਕਰਦੇ ਨੇ, ਜਦੋਂ ਸੱਚੇ ਪਾਤਸ਼ਾਹ ਜੀ ਕੋਲ ਆਈਏ ਮਹਾਰਾਜ ਕੁਝ ਨਾ ਕੁਝ ਸਾਨੂੰ ਦੇ ਦਿੰਦੇ। ਪਰ ਕਹਿੰਦੇ ਜੀ ਇਸ ਤੋਂ ਅਗਲੀ ਗੱਲ ਵੀ ਇੱਕ ਹੋਰ ਪਤਾ ਲੱਗੀ ਵੀ ਮੈਂ ਮਹਾਰਾਜ ਜੀ ਦੇ ਹਜ਼ੂਰ ਇਹ ਪ੍ਰਣ ਕੀਤਾ ਵੀ ਮਹਾਰਾਜ ਅੱਜ ਤੋਂ ਬਾਅਦ ਹੁਣ ਟੋਪੀ ਨਹੀਂ ਸਿਰ ਤੇ ਰੱਖਦਾ, ਦਸਤਾਰ ਸਜੇਗੀ ਬਸ।
Wait 4 minutes.
ਮੈਂ ਕਿਹਾ ਜੀ ਆਹ ਬਿਲਕੁਲ ਤੁਸੀਂ ਸਮਝੋ ਵੀ ਮਹਾਰਾਜ ਜੀ ਦੀ ਕਿਰਪਾ ਦੇ ਪਾਤਰ ਹੋ ਗਏ। ਵੀ ਜਦੋਂ ਨਲਾਇਕੀ ਪਤਾ ਲੱਗ ਗਈ, ਫਿਰ ਮਹਾਰਾਜ ਜੀ ਦੇ ਚਰਨਾਂ 'ਚ ਆਪਣੀ ਉਸ ਨਲਾਇਕੀ ਨੂੰ ਸਮਰਪਿਤ ਕਰ ਦਿੱਤਾ ਵੀ ਮਹਾਰਾਜ ਆਹ ਪਈ ਜੇ, ਆਪਾਂ ਨਹੀਂ ਅੱਜ ਤੋਂ ਬਾਅਦ ਇਹ ਕਰਨਾ। ਤੇ ਮੈਂ ਕਿਹਾ ਜੀ ਹੁਣ ਉਹ ਕਮਿਟਮੈਂਟ ਜਦੋਂ ਬਾਬੇ ਨਾਲ ਕਰ ਲਈ ਨਾ, ਦ੍ਰਿੜ ਰਹਿਣਾ, ਉਹ ਬਖਸ਼ਿਸ਼ਾਂ ਕਰੇਗਾ, ਉਹ ਰਹਿਮਤਾਂ ਕਰੇਗਾ, ਉਹ ਅੰਗ ਸੰਗ ਸਹਾਈ ਹੋਏਗਾ, ਸਾਨੂੰ ਨਾ ਡਿੱਗਣ ਦੇਗਾ ਨਾ ਡੋਲਣ ਦੇਗਾ, ਸਾਡੀ ਆਪਣੀ ਧੁਰ ਦਰਗਾਹ ਤੱਕ ਨਿਭਾਏਗਾ। ਇਹ ਉਹਦਾ ਬਿਰਦ। ਤੋ ਕਿਤੇ ਨਾ ਕਿਤੇ ਅਸੀਂ ਉੱਦਮ ਤੇ ਹਿੰਮਤ ਆਪਣੇ 'ਚ ਵੀ ਕਰੀਏ।
ਮਹਾਰਾਜ ਤੇ ਬੜੇ ਪਿਆਰ ਦੇ ਸੋਮੇ ਨੇ। ਸਾਹਿਬ ਕਹਿੰਦੇ ਨੇ, ਉਹ ਪਿਆਰ ਹੈ ਜੀ ਦਸਵੇਂ ਪਾਤਸ਼ਾਹ ਜੀ ਦਾ, ਜਿਹੜਾ ਉਹਨਾਂ ਨੇ ਸਾਨੂੰ ਬਖਸ਼ਿਸ਼ ਕੀਤਾ। ਕਿਰਪਾਲੂ ਪਾਤਸ਼ਾਹ ਜੀ ਰਹਿਮਤ ਕਰਨ ਜੀ, ਬੜੀਆਂ ਬਖਸ਼ਿਸ਼ਾਂ ਨੇ ਮਹਾਰਾਜ ਜੀ ਦੀਆਂ। ਸਾਡੀ ਝੋਲੀ ਵੀ ਗਰੀਬਾਂ ਦੀ, ਨਿਤਾਣਿਆਂ ਦੀ, ਨਿਮਾਣਿਆਂ ਦੀ, ਨਲਾਇਕਾਂ ਦੀ ਪਾਣ ਕੋਈ ਨਾ ਕੋਈ ਆਪਣੇ ਪ੍ਰੇਮ ਦੀ ਉਹ ਕਣੀ, ਜਿਹਦੇ ਨਾਲ ਜੀਵਨ ਦਾ ਸਾਰ ਤੱਤ ਸਾਡੇ ਵੀ ਅਨੁਭਵ ਤੇ ਐਕਸਪੀਰੀਅੰਸ ਜਾਵੇ, ਅਸੀਂ ਗੁਰੂ ਦੇ ਪ੍ਰੇਮ ਵਾਲੇ ਸਿੱਖ ਬਣ ਸਕੀਏ। ਐਸੀ ਦਾਤ ਦਿਆਲੂ ਪਾਤਸ਼ਾਹ ਜੀ ਸਾਰਿਆਂ ਦੀ ਝੋਲੀ ਪਾਣ। ਭੁੱਲ ਚੁੱਕ ਦੀ ਖਿਮਾ ਜੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਆਲੂ ਪਾਤਸ਼ਾਹ ਜੀ ਦਾ ਬੇਅੰਤ ਸ਼ੁਕਰ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਧੰਨਵਾਦੀ ਹਾਂ ਸਤਿਕਾਰਯੋਗ ਡਾਕਟਰ ਦਲਜੀਤ ਸਿੰਘ ਜੀ ਦੇ, ਜਿਨ੍ਹਾਂ ਨੇ ਆਪਾਂ ਨੂੰ ਗੁਰਮਤਿ ਵਿਖਿਆਨ ਦੁਆਰਾ ਨਿਹਾਲ ਕੀਤਾ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਸਿੱਖ ਸੁਸਾਇਟੀ ਆਫ ਕੈਲਗਰੀ ਗੁਰਦੁਆਰਾ ਸਾਹਿਬ ਅਲਬਰਟਾ ਦਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਹੈ, ਜਿਸ ਨੂੰ ਕਿ ਤਕਰੀਬਨ ਤਕਰੀਬਨ 50 ਸਾਲ ਹੋ ਗਏ ਨੇ। ਉਸ ਦੀ ਐਕਸਪੈਂਸ਼ਨ ਤੇ ਰੈਨੋਵੇਸ਼ਨ ਦਾ ਕੰਮ ਤਕਰੀਬਨ ਤਕਰੀਬਨ ਸ਼ੁਰੂ ਹੋਣ ਦੇ ਲਾਗੇ ਹੈ। ਉਸ ਦੇ ਵਿੱਚ ਮਾਇਆ ਦੀ ਬਹੁਤ ਜ਼ਰੂਰਤ ਹੈ। ਸੋ ਆਪ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜੋ ਵੀ ਤਿਲ ਫੁੱਲ ਭੇਟ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਜੋ ਆਪਾਂ ਇਸ ਵੱਡੇ ਪ੍ਰੋਜੈਕਟ ਨੂੰ ਵਧੀਆ ਤਰੀਕੇ ਦੇ ਨਾਲ ਸਿਰੇ ਨਿਭਾ ਸਕੀਏ। 9 ਨਵੰਬਰ ਨੂੰ ਐਤਵਾਰ ਵਾਲੇ ਦਿਨ ਸਵੇਰੇ 9 ਵਜੇ ਤੋਂ ਲੈ ਕੇ ਕੈਲਗਰੀ ਅਤੇ ਐਡਮਿੰਟਨ ਦੀ ਪੰਜਾਬੀ ਮੀਡੀਆ ਵੱਲੋਂ ਰੇਡੀਓਥੋਨ ਵੀ ਕੀਤਾ ਜਾ ਰਿਹਾ ਹੈ, ਜੋ ਕਿ ਗੁਰਦੁਆਰਾ ਸਾਹਿਬ ਦੀ ਮੇਨ ਲੌਬੀ ਵਿੱਚ ਹੋਵੇਗਾ। ਉਸ ਦਿਨ ਵੀ ਆਪ ਨੂੰ ਬੇਨਤੀ ਹੈ ਕਿ ਆਪ ਨੇ ਜ਼ਰੂਰ ਹਾਜ਼ਰੀਆਂ ਭਰਨੀਆਂ ਨੇ ਤੇ ਆਪ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਇਸ ਦੇ ਬਾਰੇ ਜ਼ਰੂਰ ਦੱਸੋ। ਜਿੱਦਾਂ ਕਿ ਫਲੂ ਸ਼ਾਟ ਦਾ ਸੀਜ਼ਨ ਆਇਆ ਹੈ, ਉੱਪਰਲੀ ਗੈਲਰੀ ਦੇ ਵਿੱਚ 11:30 ਤੋਂ ਲੈ ਕੇ 1 ਵਜੇ ਤੱਕ ਫ੍ਰੀ ਫਲੂ ਸ਼ਾਟ ਲਾਏ ਜਾਂਦੇ ਨੇ। ਜਿਸ ਕਿਸੇ ਮੈਂਬਰ ਨੇ ਵੀ ਫਲੂ ਸ਼ਾਟ ਲੈਣਾ ਹੈ, ਸੋ ਆਪਣਾ ਅਲਬਰਟਾ ਦਾ ਹੈਲਥ ਕੇਅਰ ਕਾਰਡ ਨੰਬਰ ਲੈ ਜਾਓ ਤੇ ਉੱਥੇ ਤੁਸੀਂ ਫਲੂ ਸ਼ਾਟ ਲਵਾ ਸਕਦੇ ਹੋ। ਐਤਵਾਰ ਦੇ ਦੀਵਾਨ YouTube ਦੇ ਸਿੱਖ ਸੁਸਾਇਟੀ ਆਫ ਕੈਲਗਰੀ ਪੇਜ ਤੋਂ ਲਾਈਵ ਹੁੰਦੇ ਨੇ। ਕਦੀ ਵੀ ਕਿਸੇ ਪਰਿਵਾਰ ਤੋਂ ਕਿਸੇ ਕਾਰਨਵਸ਼ ਐਤਵਾਰ ਨੂੰ ਨਹੀਂ ਆਇਆ ਜਾਂਦਾ, ਤਾਂ ਆਪ ਤੁਸੀਂ ਘਰੇ ਬੈਠ ਕੇ ਵੀ ਐਤਵਾਰ ਦੇ ਦੀਵਾਨ ਸਰਵਣ ਕਰ ਸਕਦੇ ਹੋ।
2025 ਦੀ ਐਗਜ਼ੈਕਟਿਵ ਦੀ ਕਮੇਟੀ ਅਤੇ ਬੋਰਡ ਦੀ ਕਮੇਟੀ ਦੀ ਚੋਣ ਹੋ ਚੁੱਕੀ ਹੈ। ਉਸ ਦੀ ਜ਼ਿਆਦਾ ਜਾਣਕਾਰੀ ਤੁਹਾਡੇ ਨਾਲ ਪ੍ਰੈਜ਼ਾਈਡਿੰਗ ਆਫੀਸਰ ਸੁਰਿੰਦਰਜੀਤ ਸਿੰਘ ਜੀ ਪਲਾਹਾ ਸੰਗਤ ਦੇ ਨਾਲ ਸਾਂਝੀ ਕਰਨਗੇ। ਮੈਂ ਬੇਨਤੀ ਕਰੂੰਗਾ ਪਲਾਹਾ ਸਾਹਿਬ ਨੂੰ, ਪਲੀਜ਼ ਉਹ ਸਟੇਜ ਤੇ ਆਉਣ ਤੇ ਸੰਗਤ ਦੇ ਨਾਲ ਜੋ ਅਗਲੀ ਕਮੇਟੀ ਹੈ ਉਸ ਦੀ ਜਾਣਕਾਰੀ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।